ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ, ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਗੂ ਪੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ, ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਗੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ, ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਗੂ ਪੀਰ ਦੀ ਸ਼ਾਨ ਸੀ, ਹਿਮਾਚਲ ਦੀ ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ, ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਗੂ ਪੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ, ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ ਹਿਮਾਚਲ ਦੀ, ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ, ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜ਼ੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਗੂ ਵੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ, ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ ਹਿਮਾਚਲ ਦੀ, ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ, ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜ਼ੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਗੂ ਵੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ, ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ, ਹਿਮਾਚਲ ਦੀ ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ, ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜ਼ੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਗੂ ਵੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ, ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ, ਹਿਮਾਚਲ ਦੀ ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ, ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜ਼ੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਘੂ ਪੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ, ਹਿਮਾਚਲ ਦੀ ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜ਼ੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਘੂ ਪੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ ਹਿਮਾਚਲ ਦੀ, ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ, ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਗੂ ਵੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ, ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ ਹਿਮਾਚਲ ਦੀ, ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ, ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਗੂ ਪੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ, ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ, ਹਿਮਾਚਲ ਦੀ ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ, ਇਹਨਾਂ ਦੀ ਕੋਈ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਘੂ ਪੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ, ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ, ਹਿਮਾਚਲ ਦੀ ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ, ਇਹਨਾਂ ਦੀ ਕੋਈ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਗੂ ਵੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ, ਹਿਮਾਚਲ ਦੀ ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜ਼ੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਗੂ ਵੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ ਹਿਮਾਚਲ ਦੀ, ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜ਼ੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਘੂ ਪੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਪਹਾੜ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ ਹਿਮਾਚਲ ਦੀ, ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ ਇਹਨਾਂ ਦੀ ਮਾਲੀ ਮਦਦ ਕੀਤੀ ਜਾਏ। ਮੈਂ ਦਾਨੀ ਸੱਜਣਾ ਅੱਗੇ ਵੀ ਇਹ ਪੁਰਜ਼ੋਰ ਮੰਗ ਕਰਦਾ ਕਿ ਇਹਨਾਂ ਦੀ ਜੋ ਬਣਦੀ ਸਰਦੀ ਮਦਦ ਕੀਤੀ ਜਾਵੇ।
ਪਠਾਨਕੋਟ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਦੇ ਢਾਂਘੂ ਪੀਰ ਪਿੰਡ ਵਿੱਚ ਜ਼ਮੀਨ ਖਿਸਕਣ ਦੀ ਵੀਡੀਓ ਸਾਹਮਣੇ ਆਈ ਹੈ। ਜ਼ਮੀਨ ਖਿਸਕਣ ਦੀਆਂ ਦੋ ਵੱਖ-ਵੱਖ ਤਸਵੀਰਾਂ ਆਈਆਂ ਨੇ। ਇੱਕ ਪਾਸੇ ਜ਼ਮੀਨ ਖਿਸਕਣ ਦੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੂਜੇ ਪਾਸੇ ਚੱਕੀ ਨਦੀ ਵਿੱਚ ਇੱਕ ਡਿੱਗਦਾ ਪਹਾੜ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਮੇਰਾ ਨਾਮ ਅਸ਼ੋਕ ਕੁਮਾਰ ਹੈ। ਮੈਂ ਢਾਂਗੂ ਵੀਰ ਦਾ ਪੱਕਾ ਹਿਮਾਚਲੀ ਰਹਿਣ ਵਾਲਾ ਹਾਂ। ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਪਹਾੜ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ, ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਸਮਝ ਨਹੀਂ ਆ ਰਹੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਪਿਛਲੇ ਕਾਫੀ ਦਿਨਾਂ ਤੋਂ ਜੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਆ, ਉਹਦੇ ਨਾਲ ਕਿਹਾ ਹੈ ਕਿ ਉਹਦੇ ਨਾਲ ਸਾਡੇ ਢਾਂਘੂ ਪੀਰ ਏਰੀਆ ਦਾ ਕਾਫੀ ਨੁਕਸਾਨ ਹੋ ਚੁੱਕਾ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਪਿੱਛੇ ਚੱਕੀ ਪੁਲ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਲੈਂਡ ਸਲਾਈਡਿੰਗ ਰੋਜ਼ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਜਿਹੜੇ ਸਾਡੇ ਢਾਂਘੂ ਪੀਰ ਦੀ ਸ਼ਾਨ ਸੀ ਹਿਮਾਚਲ ਦੀ, ਇਹ ਪਹਾੜੀ ਸੀਗੀ, ਇੱਥੇ ਹਰ ਕੋਈ ਆਂਦਾ ਜਾਂਦਾ ਸੀਗਾ, ਇਹ ਵੀ ਅੱਜ ਦੀ ਤਰੀਕ ਦੇ ਵਿੱਚ ਢਹਿ ਢੇਰੀ ਹੋ ਚੁੱਕੀ ਹੈ। ਪ੍ਰਸ਼ਾਸਨ ਦੇ ਨਾਲ ਉਹਦੇ ਨਾਲ ਨਾਲ ਭਾਰੀ ਭਾਰੀ ਬਰਸਾਤ ਦੇ ਨਾਲ ਨਾਲ ਇੱਥੇ ਜਿਹੜੇ ਇੱਕ ਬਜ਼ੁਰਗ ਰਹਿੰਦੇ ਸੀ ਅਸ਼ੋਕ ਕੁਮਾਰ ਜੀ, ਉਹਨਾਂ ਦੇ ਮਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ। ਆਪ ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਸਰਦਾ ਇਹਨਾਂ ਦੀ ਕੋਈ ਮਾਲੀ।